ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇਹ ਹੈਗਾ ਜੀ ਰਾਮਬਨ ਤੇ ਕਾਜੀਕੁੰਡ ਦੇ ਵਿਚਾਲਲਾ ਰਸਤਾ, ਜਿਹੜਾ ਸਭ ਤੋਂ ਜ਼ਿਆਦਾ ਖਤਰਨਾਕ ਆ, ਜਿੱਥੇ ਸਭ ਤੋਂ ਵੱਧ ਢਿੱਗਾਂ ਡਿੱਗਦੀਆਂ। ਇੱਥੇ ਕਈ ਜਗ੍ਹਾ 'ਤੇ ਤਾਂ ਨਾ ਰੇਲਿੰਗ ਵੀ ਨਹੀਂ ਲੱਗੀ ਹੋਈ ਰੋਡ ਦੇ ਉੱਤੇ ਸਾਈਡ 'ਤੇ, ਮਤਲਬ ਪਹਾੜੀ ਦੇ ਖੱਡ ਵਾਲੀ ਸਾਈਡ 'ਤੇ ਕਈ ਜਗ੍ਹਾ 'ਤੇ ਰੇਲਿੰਗ ਵੀ ਹੈ ਨਹੀਂ ਗੀ। ਇੱਥੇ ਤੁਹਾਡੀ ਇੱਕ ਗੇਰੀ ਕੀਤੀ ਹੋਈ ਗਲਤੀ ਤੁਹਾਨੂੰ ਜ਼ਿੰਦਗੀ ਤੋਂ ਦੂਰ ਲੈ ਜਾਂਦੀ ਆ। ਦੇਖੋ, ਆ ਕਈ ਜਗ੍ਹਾ 'ਤੇ ਰੇਲਿੰਗ ਵੀ ਹੈ ਨਹੀਂ ਇੱਕ ਸਾਈਡ 'ਤੇ। ਆਮ ਤੌਰ 'ਤੇ ਜ਼ਿਆਦਾਤਰ ਐਕਸੀਡੈਂਟ ਵੀ ਇੱਥੇ ਹੀ ਹੁੰਦੇ ਨੇ ਰਾਮਬਨ ਦੇ ਏਰੀਏ 'ਚ। ਅਤੇ ਪਹਾੜੀਆਂ ਵੀ ਸਭ ਤੋਂ ਵੱਧ, ਜਿਵੇਂ ਰਾਹ ਬੰਦ ਹੁੰਦਾ, ਕਹਿੰਦੇ ਨੇ ਰਾਹ ਬੰਦ ਹੋ ਗਿਆ, ਉਹ ਵੀ ਸਭ ਤੋਂ ਵੱਧ ਤਕਰੀਬਨ ਇੱਥੇ ਪਹਾੜੀਆਂ ਨਾ ਜਿਹੜੀਆਂ ਕੱਚੀਆਂ ਨੇ ਥੋੜ੍ਹੀਆਂ ਜਿਹੀਆਂ, ਦੇਖੋ ਕਿੰਨੀਆਂ ਡੂੰਘੀਆਂ ਡੂੰਘੀਆਂ ਖੱਡਾਂ ਨੇ। ਉਰੇ ਜਾਣੀ ਗਲਤੀ ਕਰਕੇ ਮੁੜ ਕੇ ਸੁਧਾਰਨ ਦੀ ਮਤਲਬ ਗੁੰਜਾਇਸ਼ ਨਹੀਂ ਹੈਗੀ ਵੀ ਤੁਸੀਂ ਮੁੜ ਕੇ ਸੁਧਾਰ ਲਓਗੇ। ਇੱਕ ਵਾਰੀ ਕੀਤੀ ਗਲਤੀ ਸਿੱਧੀ ਧਰਮਰਾਜ ਕੋਲ ਹੀ ਲੈ ਜਾਂਦੀ ਆ। ਵੀ ਮਿੱਤਰੋ, ਗੌਰ ਰੱਖਿਓ, ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜੇ ਸ੍ਰੀਨਗਰ ਜਾਂਦੇ ਹੋ, ਕਾਜੀਕੁੰਡ ਤੋਂ ਲੈ ਕੇ ਜਾਂ ਰਾਮਬਨ ਤੋਂ ਲੈ ਕੇ ਕਾਜੀਕੁੰਡ ਤੱਕ ਜਾਂ ਕਾਜੀਕੁੰਡ ਤੋਂ ਲੈ ਕੇ ਰਾਮਬਨ ਤੱਕ, ਵੀ ਜ਼ਿੰਦਗੀ 'ਚ ਗਲਤੀ ਨਾ ਕਰਿਓ, ਕੋਈ ਅਣਗਹਿਲੀ ਨਾ ਕਰਿਓ। ਵੀ ਉਹ ਕੇਰਾਂ ਕੀਤੀ ਹੋਈ ਅਣਗਹਿਲੀ ਤੁਹਾਨੂੰ ਸਾਰੀ ਜ਼ਿੰਦਗੀ ਦਾ ਪਛਤਾਵਾ ਰਹੂ ਤੁਹਾਡੇ ਪਰਿਵਾਰ।